ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਠੀਕ ਹੈ।
ਲੱਕੀ ਭਾਜੀ ਘਰੇ ਆ?
ਹਾਂ, ਘਰੇ।
ਹਾਂ, ਬੁਲਾਓਗੇ?
ਦੱਸੋ।
ਕੰਮ ਸੀਗਾ, ਬੁਲਾਇਓ।
ਅੱਛਾ, ਬੁਲਾ ਦਨੀ। ਇੱਧਰ ਆ ਜਾਓ, ਆ ਜਾਓ, ਇੱਥੇ ਬਹਿ ਜਾਓ, ਹਵਾ ਚੱਲਣ ਦੀ ਵਾਧੂ।
ਠੀਕ ਹੈ।
ਬਹਿ ਜਾਓ, ਮੈਂ ਬੁਲਾਨੀ।
ਯਾਰ, ਉਹ ਗੱਡੀ ਚਾਬੀ ਕਿੱਥੇ ਰੱਖੀ ਹੈ?
ਚਾਬੀ ਨੂੰ ਛੱਡੋ, ਉਹ ਆਇਆ ਜੀ।
ਕੌਣ ਆ?
ਤੁਹਾਡਾ ਜਿਹੜਾ ਦੋਸਤ ਰਾਣਾ।
ਰਾਣਾ ਆਇਆ ਵਾ? ਲੈ।
ਐਡੇ ਖੁਸ਼ ਕੱਲ ਹੀ ਹੁੰਦੇ ਜੀ, ਤੁਹਾਨੂੰ ਨਹੀਂ ਪਤਾ ਕਰਜ਼ੇ ਥੱਲੇ ਉਹ ਆਇਆ ਵਾ।
ਨਹੀਂ, ਉਹ ਮੇਰੀ ਗੱਲ ਸੁਣ, ਉਹਨੂੰ ਅੰਦਰ ਤੇ ਬੁਲਾ, ਚਾਹ ਪਾਣੀ ਪਈਏ, ਉਹਨੂੰ ਬਾਹਰ ਬਿਠਾ ਤਾ ਈ।
ਮੇਰੀ ਗ- ਮੇਰੀ ਗੱਲ ਤਾਂ ਸੁਣੋ, ਕਰਜ਼ੇ ਥੱਲੇ ਉਹ ਆਇਆ ਵਾ, ਪੈਸਾ ਪੂਸਾ ਲੈਣ ਆਇਆ ਹੋਣਾ ਵਾ। ਮੇਰੀ ਗੱਲ ਸੁਣੋ, ਹਾਂ ਨਾ ਕਰਿਓ ਉਹਨੂੰ।
ਉਹ ਮੇਰੀ ਗੱਲ ਸੁਣ, ਤੈਨੂੰ ਚੇਤਾ ਭੁੱਲ ਗਿਆ? ਪੰਜਾਹ ਹਜ਼ਾਰ ਦੀ ਉਹਨੇ ਮਦਦ ਕੀਤੀ ਸੀ ਸਾਡੀ, ਯਾਦ ਭੁੱਲ ਗਿਆ ਤੈਨੂੰ?
ਉਹ ਕੀਤੀ ਹੋਣੀ ਆ, ਉਦੋਂ ਉਹਦਾ ਟਾਈਮ ਚੰਗਾ ਹੀ ਕਰ ਦਿੱਤੀ। ਹੁਣ ਕੌਣ ਕਿੰਨੇ ਉਹਨੂੰ ਪੁੱਛਣਾ ਵਾ? ਚਲੋ ਮੈਂ ਤੁਹਾਡੇ ਨਾਲ ਜਾਂਦੀ ਹਾਂ, ਇੱਥੇ ਪਾਣੀ ਪੂਣੀ ਪਿਆ ਦਾਂਗੀ ਉਹਨੂੰ ਮੈਂ ਜਦੋਂ।
ਤੂੰ ਇੱਥੇ ਰਹਿ, ਮੈਂ ਆਪੇ ਸਾਂਭ ਲੈਣਾ, ਤੂੰ ਇੱਥੇ ਰਹਿ।
ਨਹੀਂ, ਮੈਂ ਜਾ ਕੇ ਵੇਹਨੀ ਆ ਨਾ।
ਤੂੰ ਸਾਂਭ ਲੂੰ, ਮੈਂ ਕਹਿਣਾ ਤੈਨੂੰ, ਮੈਂ ਸਾਂਭ ਲੂੰਗਾ, ਤੂੰ ਇੱਥੇ ਰਹਿ, ਕੋਈ ਨਹੀਂ। ਪੈਸੇ ਨਹੀਂ ਨਾ ਦੇਣੇ ਤੈਨੂੰ, ਨਹੀਂ ਦਿੰਦਾ।
ਦੇ ਕੇ ਵਿਖਾਇਓ, ਚਲ ਜਾਓ।
ਮੈਂ ਯਾਰ ਜ਼ਰੂਰ ਘਰ ਚ ਕਲੇਸ਼ ਪਾਉਣਾ ਵਾ? ਮੈਂ ਸਿੱਧਾ ਕਹੂੰਗਾ ਵੀ ਨਹੀਂ ਹੈਗੇ ਪੈਸੇ।
ਅੱਛਾ, ਚਲ ਜਾਓ, ਹੋ ਕੇ ਆਓ, ਪੁੱਛ ਕੇ ਆਓ ਵੀ ਉਹ ਕਹਿੰਦਾ ਕੀ ਆ। ਇਹ ਬੰਦੇ ਨੇ ਨਹੀਂ ਸਮਝਣਾ ਹੈਗਾ, ਮੈਨੂੰ ਲੱਗਦਾ ਨੇ ਦੇਣੇ ਹੀ ਦੇਣੇ ਆ। ਕੋਈ ਨਹੀਂ, ਮੈਂ ਕਿਹੜਾ ਚੱਲੀ ਆ, ਜਾਨੀ ਮਗਰੀ।
ਪਤਾ ਨਹੀਂ ਕਿੰਨਾ ਟਾਈਮ ਲਾ ਦਿੱਤਾ ਇਹਨਾਂ ਨੇ। ਪਹਿਲਾਂ ਘਰੇ ਆਉਣਾ, ਭਾਬੀ ਸਿੱਧਾ ਕਹਿੰਦੀ ਨਹੀਂ ਚੱਲ ਡਰਾਇੰਗ ਰੂਮ ਚ ਆ ਜਾਓ ਭਾਜੀ, ਕੋਈ ਗੱਲ ਨਹੀਂ ਆ। ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਕਣੀਆਂ ਪੈਣ ਦੀਆਂ ਉੱਤੇ। ਅੱਜ ਬਾਹਰ ਹੀ ਬਿਠਾ ਦਿੱਤਾ ਇਹਨਾਂ ਨੇ। ਚਲੋ ਪਤਾ ਹੈ।
ਹੋਰ ਰਾਣੇ ਵੀਰ, ਕੀ ਹਾਲ ਚਾਲ ਆ?
ਹਾਂਜੀ ਜੀ, ਵਧੀਆ ਜੀ।
ਹੋਰ ਭਰਾ, ਬੜੇ ਚਿਰ ਬਾਅਦ ਚੱਕਰ ਮਾਰਿਆ।
ਬਸ ਇਦਾਂ ਹੀ।
ਬੈਠੋ। ਹੋਰ ਘਰ ਸਭ ਠੀਕ ਠਾਕ ਆ? ਉਹ
ਹਾਂਜੀ ਹਾਂਜੀ ਸਰ।
ਪਾਣੀ ਲਿਆਈਏ ਭਾਜੀ, ਪਾਣੀ?
ਅੰਦਰ ਚੱਲੀਏ ਯਾਰ।
ਪਾਣੀ ਨਹੀਂ ਨਹੀਂ ਬਸ।
ਨਹੀਂ, ਅੰਦਰ ਆਣ ਕੇ ਚਾਹ ਪੀਨੇ ਆ। ਵੇਖ ਮੀਂਹ ਕਣੀ ਸ਼ੁਰੂ ਹੋ ਗਿਆ ਵਾ।
ਹਾਏ ਹਾਏ, ਮੀਂਹ ਨੂੰ ਮਸਾ ਤੇ ਰੱਬ ਖੁਸ਼ ਹੋਇਆ। ਬਹਿ ਜਾਓ ਇੱਥੇ, ਇਹੋ ਜਿਹਾ ਮੌਸਮ ਕਿਤੇ ਲੱਭਣਾ ਵਾ? ਲੋਕੀ ਤੇ ਪਹਾੜਾਂ 'ਚ ਜਾਂਦੇ ਵੇਖਣ ਤੇ ਤੁਸੀਂ ਇੱਥੇ ਨਹੀਂ ਬਹਿ ਕੇ ਵੇਖਣ ਦੀ।
ਹੋਰ ਸੁਣਾ ਰਾਣੇ, ਸਭ ਠੀਕ ਆ ਨਾ?
ਹਾਂ, ਸਹੀ ਗੱਲ ਹੈ। ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਹੋਰ ਕੰਮ ਕਾਰ ਠੀਕ ਆ?
ਹਾਂਜੀ ਹਾਂਜੀ।
ਚਲੋ ਵਧੀਆ। ਤੇ ਕੱਲਾ ਹੀ ਆ ਗਿਆ? ਭਾਬੀ ਨੂੰ ਲੈ ਆਉਣਾ ਸੀ ਨਾਲ।
ਉਹ ਬਸ ਇਦਾਂ ਹੀ ਕੰਮ ਸੀਗਾ ਇੱਕ ਤੁਹਾਡੇ ਨਾਲ ਜ਼ਰੂਰੀ, ਤੇ ਉਹਦੇ ਲਈ ਆਇਆ ਸੀ ਮੈਂ ਥੋੜਾ ਜਿਹਾ।
ਉਹ ਕੋਈ ਨਹੀਂ, ਕੰਮ ਵੀ ਕਰ ਲਾਂਗੇ। ਕਿਹੜਾ ਕੰਮ ਹੈਗਾ ਵਾ?
ਭਾਬੀ ਜੀ।
ਹਾਂ, ਦੱਸੋ, ਲੈ ਦੱਸ, ਮੇਰੇ ਸਾਹਮਣੇ ਦੱਸ ਦੋ।
ਕੋਈ ਨਹੀਂ, ਕੋਈ ਨਹੀਂ ਯਾਰ, ਦੱਸੋ।
ਦੱਸੋ ਦੱਸੋ, ਕਿਹੜਾ ਕੰਮ ਹੈ ਤੁਹਾਨੂੰ?
ਭਾਜੀ ਇਦਾਂ ਵਾ ਕਿ ਮੈਨੂੰ ਨਾ ਥੋੜ੍ਹੇ ਪੈਸਿਆਂ ਦੀ ਲੋੜ ਸੀਗੀ। ਮੇਰਾ ਨਾ ਥੋੜ੍ਹਾ ਕੰਮ ਨਾ ਡਾਊਨ ਹੋ ਗਿਆ ਸੀ ਤੇ ਮੈਨੂੰ ਅਰਜੈਂਟ ਪੈਸਿਆਂ ਦੀ ਲੋੜ ਸੀ, ਅਰਜੈਂਟ ਚਾਹੀਦੇ ਮੈਨੂੰ। ਪੰਜ ਕੁ ਲੱਖ ਰੁਪਈਆ ਚਾਹੀਦਾ ਮੈਨੂੰ।
ਪੰਜ ਲੱਖ ਰੁਪਈਆ?
ਹਾਂ।
ਭਾਜੀ, ਥੋੜਾ ਨਹੀਂ ਮੰਗਿਆ।
ਯਾਰ ਪਤਾ ਕੀ ਗੱਲ,
ਪੰਜ ਲੱਖ ਥੋੜਾ ਹੀ ਆ ਨਾ ਸਾਡੇ ਵਾਸਤੇ ਤੇ।
ਦਰਅਸਲ ਤੈਨੂੰ ਪਤਾ ਤਾਂ ਹੈਗਾ ਯਾਰ, ਪਿੱਛੇ ਜੇ ਆਪਾਂ ਭੈਣ ਦਾ ਵਿਆਹ ਕੀਤਾ ਵਾ ਤੇ ਸਾਡੇ ਕੋਲ ਪੈਸੇ ਕਿੱਥੇ ਹੋਣੇ ਇੰਨੇ? ਤੇ ਹੁਣ ਵੀ ਬਸ
ਦਸ ਵੀਹ ਹਜ਼ਾਰ ਦੀ ਤੇ ਭਾਜੀ ਗੱਲ ਕਰਦੇ ਤੇ ਚਲੋ ਦੇ ਵੀ ਦਿੰਦੇ, ਤੁਸੀਂ ਤੇ ਰਕਮ ਹੀ ਇਕੱਠੀ ਮੰਗ ਲਈ ਜੇ। ਤੁਹਾਨੂੰ ਕਾਹਦੀ ਲੋੜ ਪੈ ਗਈ ਇੰਨੀ? ਇੰਨੀ ਵਧੀਆ ਤੁਹਾਡੀ ਕੋਠੀ ਕਾਠੀ ਬਣੀ ਆ, ਹੈ ਕੰਮ ਤੁਹਾਡਾ ਸੈੱਟ ਆ।
ਉਹ ਕੁਝ ਨਹੀਂ ਭਾਬੀ ਜੀ, ਮੈਨੂੰ ਲੋੜ ਸੀ ਥੋੜ੍ਹੀ ਜਿਹੀ, ਮੈਂ ਕਿਸੇ ਤੋਂ ਫੜੇ ਸੀ, ਉਹਨੂੰ ਦੇਣੇ ਸੀਗੇ।
ਤੇ ਇੰਨੇ ਪੈਸੇ ਫੜ ਲਏ, ਪੰਜ ਲੱਖ ਰੁਪਈਆ?
ਬੈਂਕ ਦੇ ਸੀਗੇ ਜੀ ਥੋੜ੍ਹੇ ਜਿਹੇ।
ਅੱਛਾ ਅੱਛਾ,
ਚਲੋ
ਲੈ ਭਾਜੀ, ਤੁਹਾਨੂੰ ਕਾਹਦੀ ਲੋੜ ਪੈ ਗਈ? ਤੁਸੀਂ ਤੇ ਸਮੁੰਦਰ ਦੀ ਮੱਛੀ ਜੇ, ਲੋੜ ਪਵੇ ਸਾਨੂੰ ਛੱਪੜ ਦੇ ਡੱਡੂ ਆ ਆਪਾਂ। ਹੈ ਐਡਾ ਵੱਡਾ ਤੁਹਾਡਾ ਬਿਜ਼ਨਸ, ਕੰਮਕਾਰ ਸਾਰਾ ਵਧੀਆ, ਕੋਠੀ ਸੋਹਣੀ ਇੰਨੀ ਸੋਹਣੀ ਪਾਈ ਆ। ਆਪਾਂ ਤੇ ਵੇਖੋ ਆ ਵੇਖੋ ਛੱਤ ਨਹੀਂ ਅਜੇ ਤੁੰਜ ਹੀ ਪਿਆ ਜੇ ਆ, ਮਾੜਾ ਜਿਹਾ ਕਮਰੇ ਦੋ ਕੁ ਪਾ ਕੇ ਬੈਠੇ, ਕਿਤੇ ਪੇਂਟ ਤੱਕ ਨਹੀਂ ਉਦੋਂ ਤੱਕ ਕਰਾਇਆ ਹੈਗਾ। ਤੇ ਜੇ ਤੁਹਾਨੂੰ ਲੋੜ ਪੈ ਗਈ ਤੇ ਆਪਾਂ ਕਿੱਧਰ ਜਾਣਾ ਭਾਜੀ?
ਭਾਬੀ ਜੀ,
ਵੇਖ ਲਓ ਜੇ ਥੋੜੇ ਬਹੁਤੇ ਪੈਸੇ ਚਾਹੀਦੇ ਤੇ ਕੋਈ ਨਹੀਂ, ਮਦਦ ਕਰ ਦਿੰਨੇ ਆ।
ਆਓ ਜੇ ਪੰਜ ਥੋੜੇ ਬਹੁਤੇ ਕਿੱਥੇ, ਪੰਜ ਦਸ ਹਜ਼ਾਰ ਮੈਂ ਹੀ ਫੜਾ ਦੇਣਾ ਹੀ ਅੰਦਰ।
ਕੋਈ ਗੱਲ ਨਹੀਂ।
ਭਾਜੀ ਆਏ ਸੀ, ਚਲੋ ਮਾਨ ਤਾਨ ਰੱਖਣਾ ਪੈਂਦਾ ਕਿਸੇ ਦਾ। ਉਹ ਸਵੇਰੇ ਦੁੱਧ ਵਾਲਾ ਨਹੀਂ ਆਇਆ ਤੇ ਉਹਨੂੰ ਮੈਂ ਦੇ ਦਿੱਤੇ ਪੰਜ ਹਜ਼ਾਰ ਰੁਪਇਆ, ਹੁਣ ਮੇਰੇ ਕੋਲ ਵੀ ਨਹੀਂ ਹੈਗੇ।
ਚਲੋ ਭਾਬੀ ਜੀ, ਕੋਈ ਗੱਲ ਨਹੀਂ ਆ, ਪਰ ਨਾ ਕਈ ਵਾਰੀ ਨਾ ਸਮੁੰਦਰ ਦੀਆਂ ਮੱਛੀਆਂ ਜਿਹੜੀਆਂ ਹੁੰਦੀਆਂ ਨਾ, ਮੱਛੀਆਂ ਨੂੰ ਮੱਛੀਆਂ ਖਾ ਜਾਂਦੀਆਂ ਵਾ, ਤੇ ਜਿਹੜੇ ਡੱਡੂ ਬਾਹਰ ਬੈਠੇ ਹੁੰਦੇ ਨਾ, ਉਹ ਇਹੋ ਜਿਹੇ ਮੀਂਹ 'ਚ ਨਜ਼ਾਰੇ ਲੈਂਦੇ ਆ। ਚਲੋ ਟਾਈਮ ਟਾਈਮ ਦੀ ਗੱਲ ਹੈ। ਕੋਈ ਗੱਲ ਨਹੀਂ ਭਾਜੀ।
ਚੱਲ ਰਾਣੇ, ਮੇਰੀ ਗੱਲ ਸੁਣ ਯਾਰ, ਗੁੱਸਾ ਨਾ ਕਰੀ ਹੈਂ, ਜੇ ਹੁੰਦੇ ਤੇ ਆਪਾਂ ਨਾ ਥੋੜਾ ਕਰਨੇ ਸੀ।
ਨਹੀਂ ਨਹੀਂ ਗੁੱਸਾ ਨਾ ਨਾ, ਗੁੱਸੇ ਵਾਲੀ ਕਿਹੜੀ ਗੱਲ, ਕੋਈ ਗੱਲ ਨੀ, ਕੋਈ ਗੱਲ ਨੀ।
ਠੀਕ ਹੈ ਨਾ?
ਉਹ ਆ ਜਾਓ ਅੰਦਰ, ਆ ਜਾਓ, ਚਾਹ ਪਾਣੀ ਬਣਾਉਣੀ ਆ।
ਚਲੋ ਕੋਈ ਗੱਲ ਨਹੀਂ। ਨਹੀਂ ਭਾਬੀ, ਬੱਲੇ ਰੱਬਾ ਤੇਰੇ ਰੰਗ। ਚੱਲ।
ਯਾਰ ਤੂੰ ਚੰਗਾ ਨਹੀਂ ਕੀਤਾ, ਅੱਜ ਨੂੰ ਤੂੰ ਖਾਲੀ ਮੋੜਤਾ। ਤੈਨੂੰ ਪਤਾ ਨਾ ਕਿੰਨੀ ਮਦਦ ਕਰਦਾ ਰਿਹਾ ਸਾਡੀ, ਉਹ ਦਿਨ ਭੁੱਲ ਗਏ?
ਉਹ ਮੇਰੀ ਗੱਲ ਸੁਣੋ, ਸ਼ੁਕਰ ਕਰੋ ਮੈਂ ਤੁਹਾਡਾ ਪੰਜ ਲੱਖ ਰੁਪਇਆ ਬਚਾ ਦਿੱਤਾ।
ਤੂੰ ਪੰਜ ਲੱਖ ਦੀ ਗੱਲ ਕਰਦੀ ਆ, ਮੇਰੇ ਕੋਲ ਤੇ ਪੰਜਾਹ ਲੱਖ ਹੈਗਾ ਵਾ।
ਉਹ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਨਾਂ ਹੋਇਆ ਸਾਰਾ ਮਾਰਕੀਟ 'ਚ। ਉਹ ਲੁੱਟੇ ਪੁੱਟੇ ਗਏ ਜੇ ਸਾਰੇ, ਤੁਹਾਨੂੰ ਨਹੀਂ ਪਤਾ। ਮੈਂ ਕੱਲ ਗਈ ਆ ਤੇ ਮੈਂ ਤੇ ਗੱਲਾਂ ਹੁੰਦੀਆਂ ਸੀ।
ਮੇਰੀ ਸੁਣ ਗੱਲ, ਤੈਨੂੰ ਪਤਾ ਨਾ ਪੰਜਾਹ ਹਜ਼ਾਰ ਤੋਂ ਆਪਾਂ ਕੰਮ ਸ਼ੁਰੂ ਕੀਤਾ ਸੀ, ਪੰਜਾਹ ਹਜ਼ਾਰ ਤੋਂ ਅਸੀਂ ਪੰਜਾਹ ਲੱਖ ਦੇ ਮਾਲਕ ਬਣ ਗਏ ਆ। ਕਿਹਦੇ ਸਿਰ ਤੇ? ਇੱਕ ਰਾਣੇ ਦੇ ਸਿਰ ਤੇ। ਇਹੋ ਹੀ ਮੇਰਾ ਇੱਕ ਪੱਕਾ ਯਾਰ ਸੀ, ਜੇ ਅੱਜ ਤੂੰ ਉਹਨੂੰ ਨਾਰਾਜ਼ ਕਰਕੇ ਭੇਜਤਾ।
ਉਹ ਜਾਓ ਜਾਓ, ਤੁਰੇ ਜਾਓ, ਮੈਂ ਤਾਂ ਉਹਨੂੰ ਅੰਦਰ ਨਹੀਂ ਮਾਰਨਾ।
ਅੱਜ ਮੈਨੂੰ ਨਾ
ਤੁਸੀਂ ਆਇਆ ਸਿੱਧਾ ਅੰਦਰ, ਉਹਨੇ ਆ ਕੇ ਗੱਡੀ ਤੁਹਾਡੀ ਵੇਖ ਲਈ, ਨਹੀਂ ਤੇ ਮੈਂ ਕਹਿੰਦਾ ਘਰ ਹੀ ਨਹੀਂ ਹੈਗਾ। ਚਲੋ ਅੰਦਰ।
ਤੇ ਫਿਰ ਕੀ ਆ ਯਾਰ, ਇੰਨਾ ਵੀ ਥੋੜਾ ਮੱਥੇ ਤੇ ਅੱਖਾਂ ਰੱਖੀ ਦੀਆਂ ਵਾ। ਉਹ ਦਿਨ ਤੈਨੂੰ ਭੁੱਲ ਗਏ ਆ ਜਦੋਂ ਆਉਂਦਾ ਹੁੰਦਾ ਸੀ ਤੇ ਸਾਡੇ ਕੋਲ ਪੁਰਾਣਾ ਮੰਜਾ ਹੁੰਦਾ ਸੀ ਤੇ ਪੁਰਾਣੀਆਂ ਚਾਦਰਾਂ, ਉਹੀ ਚਾਦਰ ਹੀ ਮੰਜੇ ਤੇ ਵਿਛਾ ਕੇ ਤੇ ਬਿਠਾਉਂਦੇ ਹੁੰਦੇ ਸੀ ਵੀ ਟੁੱਟਾ।
ਪੁਰਾਣੀਆਂ ਨਹੀਂ ਮੈਂ ਵਿਛਾਉਂਦੀ ਹੁੰਦੀ, ਮੈਂ ਤੇ ਉਦੋਂ ਨਵੀਆਂ ਵਿਛਾ ਕੇ ਉਹਨੂੰ ਬਿਠਾਉਂਦੀ ਹੁੰਦੀ ਆ, ਪੈਸੇ ਵਾਲਾ ਜੋ ਹੀ। ਪਰ ਉਹ ਦਿਨ ਗਏ, ਟਾਈਮ ਟਾਈਮ ਦੀ ਗੱਲ ਹੁੰਦੀ ਆ, ਪਤਾ ਹੈ ਮੈਨੂੰ ਸਾਰੀ ਗੱਲਾਂ ਦਾ।
ਬੰਦੇ ਨੂੰ ਉਹ ਦਿਨ ਯਾਦ ਰੱਖਣੇ ਚਾਹੀਦੇ ਆ ਜਿਸ ਵੇਲੇ ਔਖੇ ਵੇਲੇ ਇਹ ਯਾਰ ਨੇ ਸਾਥ ਦਿੱਤਾ ਮੇਰਾ। ਇੱਕ ਵਾਰੀ ਮੱਥੇ ਤੇ ਤੂੜੀ ਦੇ ਵੱਟ ਨਹੀਂ ਪਾਇਆ ਇਹਨੇ।
ਉਹ ਚਲੋ ਯਾਦ ਰੱਖਿਓ ਤੁਸੀਂ, ਪਰ ਸ਼ੁਕਰ ਕਰੋ ਨਾ ਕਿਸੇ ਦਿਨ ਨੂੰ ਤੁਸੀਂ ਮੇਰਾ ਵੀ ਮੇਰੇ ਪੈਸੇ ਬਚਾਏ ਹੋ।
ਤੇਰਾ ਕਾਹਦਾ ਮੈਂ ਸ਼ੁਕਰ ਕਰਨਾ, ਦੋਸਤੀ ਤੇ ਤੂੰ ਸਾਡੀ ਤੋੜਤੀ, ਹਜੇ ਵੀ ਮੈਂ ਸ਼ੁਕਰ ਕਰਾਂ? ਮੈਂ ਕਿਹੋ ਜਿਹਾ ਇਨਸਾਨ ਆ ਜਿਹੜਾ ਵਿਚਾਰੇ ਨੂੰ ਇੱਕ ਵਾਰੀ ਨਹੀਂ ਹਾਮੀ ਭਰ ਸਕਿਆ, ਨਹੀਂ ਯਾਰ ਤੇਰੀ ਮਦਦ ਮੈਂ ਕਰੂੰਗਾ, ਤੇਰਾ ਵੀਰ ਬੈਠਾ ਵਾ। ਹੁਣ ਚਲ ਗਈ ਅੰਦਰ, ਉਹਨੂੰ ਤੇ ਇੱਥੋਂ ਤੱਕ ਉਹਨੂੰ ਵਿਚਾਰੀ ਨੂੰ ਚਾਹ ਪਾਣੀ ਕੀ ਰੋਟੀ ਤੱਕ ਨਹੀਂ ਪੁੱਛੀ।
ਉਹ ਆ ਜਾਓ ਹੁਣ ਕਿ ਮੀਂਹ ਚ ਸਾਰੇ ਗਿੱਲੇ ਹੋ ਗਿਆ ਨਾ ਵਾ, ਆ ਜਾਓ ਮੰਜਾ ਚੁੱਕ ਆਇਓ, ਭਿੱਜ ਜਾਣਾ ਸਾਰਾ।
ਆ ਜਾਨਾ ਵਾ।
ਬਹੁਤਾ ਕੰਮ ਕਰੀਏ, ਵਿਹਲੇ ਬੈਠੇ ਕਿਹੜਾ ਗੁਜ਼ਾਰਾ, ਥੋੜਾ ਬਹੁਤਾ ਹੱਥ ਮਾਰ ਲਏ ਬੰਦਾ ਚੰਗਾ, ਸਰੀਰ ਸੁਸਤ ਰਹਿੰਦਾ ਨਾਲੇ। ਪਤਾ ਨਹੀਂ ਬੜੇ ਚਿਰਾਂ ਤੋਂ ਗਿਆ ਰਾਣਾ, ਅਜੇ ਤੱਕ ਮੁੜਿਆ ਨਹੀਂ।
ਹਾਂਜੀ ਮੰਮੀ, ਚੱਲਦਾ ਜੀ।
ਹਾਂ, ਆ ਗਿਆ ਪੁੱਤ? ਕੁਛ ਨਹੀਂ ਆ, ਵੇਲਾ ਮਾੜਾ ਮੋਟਾ ਮੈਂ ਤੇ ਥੋੜਾ ਬਹੁਤਾ ਹੱਥ ਲਾਈਏ, ਚੰਗੇ ਰਹੀਦਾ ਵਾ। ਬੈਠਾ ਪੁੱਤ ਕੱਲੀ ਦਿਹਾੜੀ ਲੰਘਦੀ ਸਾਰੀ। ਬਹਿ ਜਾ, ਇੱਥੇ ਬਹਿ ਜਾ।
ਬੈਠਾ ਮੰਮੀ।
ਹਾਂ, ਚੱਲ ਚੰਗਾ ਹੋ ਆਇਆ ਲੱਕੀ ਵੱਲੋਂ। ਮਿਲ ਪਿਆ ਘਰੇ?
ਹਾਂਜੀ, ਘਰੇ ਹੀ ਹੋ।
ਕੀ ਆਂਦਾ ਸੀ ਫਿਰ? ਚੱਲ ਬਣਿਆ ਤੇਰਾ ਕੰਮ? ਚੱਲ ਕੋਈ ਨਹੀਂ, ਮੈਨੂੰ ਪਤਾ ਸੀ ਪੁੱਤ, ਲੱਕੀ ਤੇਰਾ ਬੜਾ ਗੂੜਾ ਯਾਰ ਆ, ਮੈਨੂੰ ਪਤਾ ਸੀ ਉਹਨੇ ਨਹੀਂ ਤੈਨੂੰ ਮੋੜਨਾ, ਉਹਨੇ ਤਾਂ ਨਾ ਕਰਨੀ ਨਹੀਂ ਨਾ, ਮੈਨੂੰ ਪਤਾ ਨਾ। ਇੱਕੇ ਥਾਂ ਪੁੱਤ ਤੁਸੀਂ ਖਾ ਪਹਿਲਾਂ ਪੜ੍ਹੇ ਲਿਖੇ ਇਕੱਠੇ ਕੰਮ ਕੀਤਾ, ਅਹ ਇਕੱਠਾ ਖਾਂਦੇ ਪੀਂਦੇ ਰਹੇ, ਤੁਹਾਡੀ ਤੇ ਇੱਕ ਜਾਨ 'ਚ ਜਾਨ ਸੀ। ਮੈਨੂੰ ਪਤਾ ਸੀ ਵੀ ਲੱਕੀ ਨੇ ਨਹੀਂ ਤੈਨੂੰ ਮੋੜਨਾ, ਭਾਵੇਂ ਕੁਛ ਨਾ ਕੁਛ ਹੀ ਤੈਨੂੰ ਦਵੇ, ਉਹਨੇ ਤੇਰੀ ਜ਼ਰੂਰ ਮਦਦ ਕਰਨੀ। ਇੰਨਾ ਕੁ ਤੇ ਪੁੱਤ ਮੈਨੂੰ ਪਤਾ ਸੀ।
ਮੰਮੀ ਬੋਲੀ ਜਾਂਦੇ, ਬੋਲੀ ਨਹੀਂ, ਗੱਲ ਤਾਂ ਸੁਣ ਲਾ। ਇਦਾਂ ਦਾ ਕੁਛ ਨਹੀਂ ਹੋਇਆ।
ਦੱਸ,
ਮੈਂ ਘਰੇ ਗਿਆ ਲੱਕੀ ਨੂੰ ਮਿਲਣ। ਪਹਿਲਾਂ ਤਾਂ ਉਹਦੀ ਜਨਾਨੀ ਨੇ ਮੈਨੂੰ ਅੰਦਰ ਤੱਕ ਨਹੀਂ ਵੜਨ ਦਿੱਤਾ। ਮੈਂ ਸਤਿ ਸ਼੍ਰੀ ਅਕਾਲ ਬੁਲਾਈ, ਭਾਬੀ ਸਤਿ ਸ਼੍ਰੀ ਅਕਾਲ ਚੰਗੀ ਤਰ੍ਹਾਂ। ਉਹ ਵੀ ਜਦੋਂ ਉਹਨਾਂ ਦੇ ਘਰੇ ਜਾਈਦਾ ਨਾ, ਅੰਦਰ ਲੈ ਜਾਂਦੇ ਬਿਨਾਂ ਪੁੱਛੇ ਹੀ। ਚਾਹ ਪਾਣੀ ਸਭ ਕੁਝ ਪੁੱਛਣਾ ਮੈਨੂੰ ਉਹਨਾਂ ਨੇ। ਕੱਲ ਬਸ ਅੰਦਰ ਨਹੀਂ ਜਾਣ ਦਿੱਤਾ, ਬਾਹਰ ਹੀ ਬਿਠਾ ਦਿੱਤਾ, ਉੱਤੋਂ ਮੀਂਹ ਪੈਣ ਦਿਆ। ਫਿਰ ਲੱਕੀ ਆਇਆ ਬਾਹਰ,
ਉਹਨੇ ਕੀ ਆਖਿਆ? ਤੂੰ ਦੱਸਣਾ ਸੀ ਨਾ ਵੀ ਮੈਂ ਮੁਸੀਬਤ 'ਚ ਆ, ਮੇਰੀ ਹੈਲਪ ਕਰ, ਮੈਂ ਦੇ ਦੂੰਗਾ।
ਉਹਨੂੰ ਪਤਾ ਵਾ, ਪਤਾ ਲੱਗ ਹੀ ਜਾਂਦਾ ਕਿ ਇਹੋ ਜਿਹੀਆਂ ਗੱਲਾਂ ਕਿਤੇ ਗੁੱਝੀਆਂ ਰਹਿੰਦੀਆਂ। ਪਰ ਫਿਰ ਵੀ ਉਹਨੂੰ ਦੱਸਿਆ ਮੈਂ, ਕਿਹਾ ਮੈਂ ਲੋੜ ਆ ਮੈਨੂੰ, ਇੰਨੇ ਕੁ ਪੈਸਿਆਂ ਦੀ ਲੋੜ ਆ। ਕਹਿੰਦਾ ਨਹੀਂ, ਮੇਰੇ ਤੋਂ ਇੰਨੇ ਨਹੀਂ ਹੋਣੇ। ਉਹਦੀ ਘਰ ਦੀ ਨੇ ਸਿੱਧਾ ਜਿਹਾ ਜਵਾਬ ਦੇ ਦਿੱਤਾ ਮੈਨੂੰ।
ਨਹੀਂ, ਘਰ ਦੀ ਨੇ ਦਿੱਤਾ ਕਿ ਲੱਕੀ ਨੇ ਦਿੱਤਾ ਤੈਨੂੰ? ਲੱਕੀ ਨਾ ਕੋਇਆ ਕੁਛ ਵੀ ਚੱਲ ਮੈਂ ਥੋੜੇ ਬਹੁਤੇ, ਤੂੰ ਆਖਣਾ ਥੋੜੇ ਬਹੁਤੇ ਦੇ ਦੇ, ਮੈਂ ਤੈਨੂੰ ਕਰ ਕਰਾ ਕੇ ਇਧਰੋਂ ਇਧਰੋਂ ਤੇ ਮੈਂ ਤੈਨੂੰ ਦੇ ਦੂੰਗਾ।
ਲੱਕ ਦੋਵੇਂ ਇੱਕੋ ਜਗ੍ਹਾ ਹੀ ਆ, ਲੱਕੀ ਹੋ ਗਿਆ, ਘਰ ਦੀ ਹੋ ਗਈ, ਇੱਕ ਹੀ ਗੱਲ ਉਹਨਾਂ ਦੀ। ਦੋਨਾਂ ਨੇ ਮਨਾ ਕਰ ਦਿੱਤਾ।
ਪੁੱਤ ਵੇਖ, ਆਪਾਂ ਤੇ ਕਦੀ ਮੋੜਿਆ ਨਹੀਂ ਕਿਸੇ ਵੀ ਕੰਮ ਹੀ ਆਉਣਾ, ਤੂੰ ਆਖਣਾ ਲੱਕੀ ਆਇਆ ਮੇਰਾ ਯਾਰ ਆ, ਕੰਮ ਕਰਨਾ ਆਪਾਂ। ਵੇਖ ਲਾ ਪੁੱਤ, ਜਦੋਂ ਕਿਸੇ ਤੇ ਮੁਸੀਬਤ ਪੈਂਦੀ ਆ ਨਾ, ਕੋਈ ਪੁੱਤ ਲਾਗੇ ਨਹੀਂ ਲੱਗਦਾ। ਸਾਰੇ ਹੀ ਆਂਦੇ ਆ ਵੀ ਇਹਨੇ ਕੁਛ ਮਾੜੇ ਨੇ ਕੁਛ ਮੰਗਣਾ ਹੀ ਆ, ਇਹ ਤੇ ਗਲੋਂ ਹੀ ਲੱਥੇ। ਪਰ ਵੇਖ ਲਾ ਕਿੱਡੇ ਕਿੱਡੇ ਲੋਕਾਂ ਦੇ ਦਿਲ ਆ, ਇਕੱਠਾ ਰਹਿਣਾ ਬਹਿਣਾ ਤੇ ਜਵਾਬ ਦੇਣਾ ਚੰਗੀ ਗੱਲ ਨਹੀਂ ਪੁੱਤ।
ਸਹੀ ਗੱਲ ਹੈ ਮੰਮੀ, ਇਹ ਜਦੋਂ ਮੁਸੀਬਤ ਆਉਂਦੀ ਨਾ ਉਦੋਂ ਪਤਾ ਚੱਲਦਾ ਵਾ। ਪਹਿਲਾਂ ਤਾਂ ਮੈਨੂੰ ਸਾਰੇ ਆਪਦੇ ਹੀ ਲੱਗਦੇ ਸੀ, ਪਰ ਹੁਣ ਮੈਂ ਜਿਹਨੂੰ ਪੁੱਛਦਾ ਨਾ ਸੱਚੀ ਉਹ ਬੇਗਾਨਾ ਬਣਦਾ ਜਾਂਦਾ ਵਾ।
ਆਹੋ, ਉਹ ਤਰ੍ਹਾਂ ਤੇ ਆਂਦੇ ਸਾਡੇ ਕੋ ਆ ਵਾ ਵਾ ਲੋੜ ਪਊ ਤੇ ਵੇਖੀ, ਪਰਖ ਕੇ ਵੇਖੋ ਇੱਕ ਦੂਜੇ ਨੂੰ, ਕਿਤਨਾ ਬੜ ਬੜੀਆਂ ਫੜਾਂ ਲੱਕੀ ਵੀ ਮਾਰਦਾ ਸੀ।
ਜਦੋਂ ਮੇਰੇ ਤੋਂ ਚਾਰ ਪੈਸੇ ਸੀ ਨਾ, ਇਹ ਸਾਰੇ ਯਾਰ ਦੋਸਤ ਵੀ ਸੀ ਨਾ ਜਿਹੜੇ ਕੋਈ ਕੋਈ ਰਿਸ਼ਤੇਦਾਰ ਸੀ, ਉਹ ਵੇਲੇ ਕਹਿੰਦੇ ਸੀ ਕੋਈ ਗੱਲ ਹੀ ਨਹੀਂ ਹੈ ਯਾਰ, ਤੇਰੇ ਨਾਲ ਹੈ, ਕੋਈ ਗੱਲ ਨਹੀਂ।
ਪਰ ਯਾਰ ਤੇ ਪੁੱਤ ਉਹ ਜਿਹੜਾ ਮੁਸੀਬਤ ਵੇਲੇ ਖਲੋਵੇ, ਮਾੜੇ ਵੇਲੇ ਖਲੋਵੇ, ਟਾਈਮ ਅਗਲੇ ਦਾ ਟਾਈਮ ਕੱਢੇ।
ਬਹੁਤ ਘੱਟ ਹੁੰਦੇ, ਬਹੁਤ ਘੱਟ ਹੁੰਦੇ ਮੰਮੀ, ਬਹੁਤ ਘੱਟ ਯਾਰ ਇਦਾਂ ਦੇ।
ਪਰ ਪਰ ਸਾਡਾ ਤੇ ਕਿਸੇ ਵੀ ਨਹੀਂ ਪੁੱਤ ਟਾਈਮ ਕੱਢਿਆ। ਵੇਖ ਲੈ, ਪਰਖ ਲਿਆ ਨਾ ਸਾਰੇ ਯਾਰ ਬੇਲੀ ਕੋ ਰਿਸ਼ਤੇਦਾਰ, ਕਿਸੇ ਨੇ ਆਪਾਂ ਨੂੰ ਪੁੱਤ ਲਾਗੇ ਨਹੀਂ ਲੱਗਦਾ। ਜਦੋਂ ਕੋਈ ਮਾੜਾ ਬੰਦਾ ਹੋ ਜਾਂਦਾ ਨਾ, ਉਦੋਂ ਆਂਦਾ ਇਹਨੂੰ ਰਹਿਣ ਤੋਂ ਪਰੇ, ਇਹਨੇ ਮੰਗਣ ਹੀ ਆਉਣਾ ਵਾ, ਇਹਨੇ ਹੋਰ ਕੋਈ ਕੰਮ ਨਹੀਂ, ਮੰਗਣ ਹੀ ਆਇਆ ਨਾ, ਬੂਹਾ ਢੋਲੋ, ਪਿਓ ਘੁੱਟ ਚਾਹ ਪਾਣੀ ਤੇ ਇਹਨੂੰ ਘਰੋਂ ਕੱਢੋ।
ਬਸ ਫਿਰ ਅੱਜ ਇਦਾਂ ਹੀ ਹੋਈ ਜੀ ਮੇਰੇ ਨਾਲ, ਅਗਲੇ ਨੇ ਚਾਹ ਵੀ ਨਹੀਂ ਪੁੱਛੀ।
ਤੇ ਪੁੱਤ ਹੁਣ ਪੁੱਤ ਕੀ ਕਰਾਂਗੇ ਆਪਾਂ?
ਕੋਈ ਗੱਲ ਨਹੀਂ ਮੰਮੀ, ਕੁਛ ਨਾ ਕੁਛ ਤੇ ਕਰੂੰਗਾ, ਘਰ ਹੱਥੋਂ ਜਾਣ ਤੇ ਦੇਣਾ ਨਹੀਂ ਮੈਂ।
ਹੁਣ ਤੇ ਪੁੱਤ ਇਹੋ ਜਿਹਾ, ਹੁਣ ਤੇ ਕੋਈ ਇਹੋ ਜਿਹਾ ਯਾਰ ਬੇਲੀ ਕੋ ਰਿਸ਼ਤੇਦਾਰ ਵੀ ਨਹੀਂ ਗਾ ਜਿਹੜਾ ਆਪਣੀ ਮਦਦ ਕਰੂਗਾ।
ਜਦੋਂ ਕੋਈ ਰਿਸ਼ਤੇਦਾਰ ਨਾ ਹੋਵੇ, ਕੋਈ ਯਾਰ ਬੇਲੀ ਨਾ ਹੋਵੇ, ਉਦੋਂ ਇੱਕੋ ਆਸਰਾ ਰਹਿ ਜਾਂਦਾ ਰੱਬ ਦਾ।
ਰੱਬ ਦਾ।
ਮੈਂ ਉਹਦੇ ਤੇ ਡੋਰਾਂ ਸੁੱਟੀਆਂ ਵਾ, ਬਾਕੀ ਕੋਈ ਨਹੀਂ, ਕਰਦਾ ਹੀ ਲਵ ਸੀਲਾ ਕੋਈ ਨਾ ਕੋਈ, ਦੇਖਦਾ ਮੰਮੀ।
ਚਲੋ ਹੁਣ ਕੋਈ ਨਹੀਂ, ਕਿਸੇ ਵੇਲੇ ਪੁੱਤ ਰੱਬ ਛੱਪੜ ਪਾੜ ਕੇ ਵੀ ਦੇ ਦਿੰਦਾ ਈ। ਤੈਨੂੰ ਇਹ ਵੀ ਗੱਲ ਮੈਂ ਦੱਸਾਂ, ਮਾੜੇ ਦੀ ਮਦਦ ਨਾ, ਜਿਹੜਾ ਮਾੜਾ ਨਾ ਬੰਦਾ ਉਹਦੀ ਰੱਬ ਮਦਦ ਕਰਦਾ ਈ। ਜੇ ਕੋਈ ਨਾ ਨਾ ਕਰੇ ਰੱਬ ਕਰਦਾ ਈ। ਇਹ ਤੇ ਮੇਰੀ ਗੱਲ ਸਮਝ ਲਈ। ਪਰ ਵੇਖ ਲਿਆ ਨਾ ਤੂੰ ਵੀ ਭੱਜ ਭੱਜ ਕੇ, ਹੁਣ ਤੂੰ ਵੀ ਕਿਸੇ ਦੇ ਲਾਗੇ ਨਾ ਲੱਗੀ।
ਠੀਕ ਹੈ ਮੰਮੀ।
ਜੋ ਕੋਈ ਯਾਰ ਬੇਲੀ ਕੋ ਰਿਸ਼ਤੇਦਾਰ ਕੋਈ, ਸਭ ਨੇ ਤੈਨੂੰ ਨਾ ਕੀਤੀ ਆ ਵੀ।
ਪਰ ਮੰਮੀ ਮੇਰੀ ਗੱਲ ਸੁਣ, ਜੇ ਮੈਂ ਕਿਸੇ ਦੇ ਲਾਗੇ ਨਾ ਲੱਗਾ ਮਾੜੇ ਟਾਈਮ 'ਚ ਤੇ ਫਿਰ ਮੇਰਾ ਤੇ ਉਹਨਾਂ ਦੇ ਵਿੱਚ ਕੀ ਫਰਕ ਰਹਿ ਗਿਆ? ਮੈਂ ਵੀ ਤਾਂ ਉਹੀ ਹੋ ਗਿਆ ਨਾ ਫਿਰ।
ਤੇ ਪੁੱਤ
ਮੈਨੂੰ ਰੱਬ ਇੱਕ ਜੋ ਇੱਕ ਵਾਰੀ ਕਰੇ ਤਾਂ ਸਹੀ ਉਹਨੇ ਜੋਗਾ। ਮੈਂ ਜਿੱਦਾਂ ਪਹਿਲਾਂ ਨਹੀਂ ਨਾ ਕਿਸੇ ਨੂੰ ਮੋੜਦਾ, ਮੈਂ ਹੁਣ ਵੀ ਨਹੀਂ ਕਿਸੇ ਨੂੰ ਮੋੜੂੰਗਾ।
ਪੁੱਤ ਹੁਣ ਤੇ ਵੇਖ ਆਪਾਂ ਨੂੰ ਘਰੋਂ ਨਿਕਲਣ ਨੂੰ ਅਗਲੇ ਕਹਿਣ ਡੇ, ਕਿੱਥੋਂ ਤੱਕ ਆਪਣੀ ਨੌਬਤ ਆ ਗਈ ਆ। ਜੇ ਸਾਡੀ ਹੁਣ ਮਦਦ ਨਾ ਕੀਤੀ ਤੇ ਫਿਰ ਅਸੀਂ ਲੋਕਾਂ ਨੂੰ ਕੀ ਕਰਨਾ ਵਾ? ਰਿਸ਼ਤੇਦਾਰਾਂ ਨੂੰ ਚੱਟਣਾ ਫਿਰ ਆਪਾਂ। ਇਹ।
ਗੱਲ ਤਾਂ ਸਹੀ ਕਹਿੰਦੇ ਤੁਸੀਂ, ਹੁਣ ਕੋਈ ਵੀ ਨਹੀਂ ਲਾਗੇ ਲੱਗਣ ਦਿਆ ਆਪਣੇ। ਚਲੋ ਕੋਈ ਗੱਲ ਨਹੀਂ। ਚਲੋ ਮੰਮੀ, ਮੈਂ ਤਾਂ ਇਹੋ ਸੋਚ ਕੇ ਗਿਆ ਹਾਂ ਉਹਦੇ ਕੋਲ ਕਿ ਕਰ ਦੂਗਾ ਲੱਕੀ ਮਦਦ ਥੋੜੀ ਜਿਹੀ, ਪਰ ਮੈਨੂੰ ਸੱਚੀ ਨਹੀਂ ਪਤਾ ਮੋੜ ਦੂਗਾ। ਮੈਂ ਬੜੇ ਮਾਨ ਤਾਨ ਨਾਲ ਗਿਆ ਉਹਦੇ ਕੋਲ। ਚਲੋ ਬਾਕੀ ਦੇਖੀ ਜਾਊਗੀ, ਕੁਛ ਨਾ ਕੁਛ ਤਾਂ ਕਰੂੰਗਾ ਹੀ।
ਪੁੱਤ ਮੈਨੂੰ ਮੈਨੂੰ ਵੀ ਬੜਾ ਸੀ ਵੀ ਲੱਕੀ ਨਹੀਂ ਮੋੜਨਾ, ਲੱਕੀ ਤੇਰਾ ਪੁਰਾਣਾ ਯਾਰ ਆ, ਲੰਗੋਟੀਆ ਯਾਰ ਆ। ਪਰ ਵੇਖ ਲਾ, ਜਦੋਂ ਮੁਸੀਬਤ ਪੈਂਦੀ ਅਗਲਾ ਲੰਗੋਟੀਆ ਗਿਆ ਤੇ ਮੈਨੂੰ ਕੀ, ਜਿੱਥੇ ਮਰਜ਼ੀ ਤੁਰੇ ਫਿਰਨ। ਚੱਲ ਕੋਈ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਹੱਥ ਨਾ ਚਾਹ ਪਾਣੀ ਨਾਲੇ ਲਿਆਉਣੀ ਹੈ, ਹੈਂ, ਮੁੜ ਕੇ ਰੋਟੀ ਖਾਵੀਂ ਹੈ।
ਹਾਂ ਕੋਈ ਰੋਟੀ ਨੂੰ ਕਿਹੜਾ ਦਿਲ ਕਰਦਾ, ਚੱਲ ਲੈ ਆਵਾਂ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਪੁੱਤ।
ਮਾਤਾ, ਤੈਨੂੰ ਦਿਲਾਸਾ ਤਾਂ ਦੇ ਬੈਠਾ ਮੈਂ, ਪਰ ਇਹ ਮੈਨੂੰ ਹੁਣ ਮੈਨੂੰ ਵੀ ਨਹੀਂ ਸਮਝ ਆਉਂਦੀ ਮੈਂ ਕਰਾਂ ਤਾਂ ਕਰਾਂ ਕੀ, ਕਿੱਧਰ ਜਾਵਾਂ ਮੈਂ, ਕਿਹਨੂੰ ਮੰਗਾਂ ਮੈਂ। ਸਾਰਿਆਂ ਦੇ ਕੋਲੋਂ ਹੋਇਆ, ਕੋਈ ਬੰਦਾ ਨਹੀਂ ਛੱਡਿਆ, ਕਿਸੇ ਨੂੰ ਫੋਨ ਕਰਨ ਵਾਲਾ ਨਹੀਂ ਛੱਡਿਆ, ਕੋਈ ਰਿਸ਼ਤੇਦਾਰ ਨਹੀਂ, ਕੋਈ ਯਾਰ ਦੋਸਤ ਨਹੀਂ ਕੋਈ ਛੱਡਿਆ। ਕਿਹਨੂੰ ਕਵਾਂ ਮੈਂ? ਦਿਲਾਸਾ ਤਾਂ ਦੇ ਦਿੱਤਾ ਤੈਨੂੰ, ਪਰ ਕੰਮ ਸੂਤਰ ਨਹੀਂ ਆਉਣਾ ਮੈਨੂੰ ਲੱਗਦਾ।
ਮੇਰੀ ਗੱਲ ਸੁਣੋ, ਕਿਹਦੇ ਨਾਲ ਗੱਲਾਂ ਕਰੀ ਜਾਣ ਡੇ ਜੇ ਇਕੱਲੇ? ਕੁਝ ਬਣਿਆ? ਹੋਇਆ ਕੋਈ ਸੋਲੂਸ਼ਨ?
ਕੋਈ ਸੋਲੂਸ਼ਨ ਨਹੀਂ ਹੋਇਆ, ਕਿਤੇ ਗੱਲ ਨਹੀਂ ਬਣਦੀ। ਜਿਹਦੇ ਕੋਲ ਜਾਣਾ ਨਾ, ਬਸ ਉਹੀ ਨਾ ਕਰ ਦਿੰਦਾ ਜੇ।
ਚਲੋ ਕੋਈ ਗੱਲ ਨਹੀਂ, ਆਓ ਵੇਖੋ ਉਤਲਾ ਬੈਠਾ ਗੱਲ ਬਣਾਉਣ ਵਾਲਾ, ਸਾਰਾ ਕੁਝ ਸਹੀ ਹੋਊਗਾ, ਤੁਸੀਂ ਟੈਨਸ਼ਨ ਨਾ ਲਓ। ਅੱਛਾ ਮੇਰੀ ਗੱਲ ਸੁਣੋ, ਮੈਂ ਆਲੂ ਬੈਂਗਣ ਬਣਾਏ ਆ ਤਰੀ ਵਾਲੇ, ਤੁਹਾਨੂੰ ਬੜੇ ਪਸੰਦ ਆ ਨਾ?
ਹੂੰ
ਤੇ ਮੈਂ ਰੋਟੀ ਲੈ ਕੇ ਆਈ ਜੇ, ਤੇ ਜਾਇਓ ਨਾ ਕਿਤੇ, ਠੀਕ ਆ? ਹਾਂ।
ਪਾਣੀ ਨਹੀਂ ਗਲੇ ਤੋਂ ਉਤਰਨ ਦਿਆ ਤੇ ਆਲੂ ਬੈਂਗਣ ਬਣਾਈ ਫਿਰਦੀ ਹੈ। ਚੱਲ ਕੋਈ ਨਹੀਂ, ਇਹਨਾਂ ਦੇ ਸਾਹਮਣੇ ਥੋੜੀ ਮੈਂ ਇੱਦਾਂ ਕਰਨਾ, ਇਹਨਾਂ ਦਾ ਹੌਸਲਾ ਥੋੜੀ ਤੋੜਨਾ। ਇਹ ਵੀ ਤੇ ਮੇਰੇ ਤੇ ਹੌਸਲਾ ਰੱਖ ਕੇ ਬੈਠੀਆਂ। ਕੋਈ ਨਹੀਂ, ਕੋਈ ਨੀ, ਬਾਬਾ ਕਰੂਗਾ ਸਭ ਕੁਛ।
ਵਿਚਾਰੇ ਬੜੀ ਟੈਨਸ਼ਨ 'ਚ ਲੱਗਣ ਡਏ ਆ, ਬਸ ਸ਼ੋਅ ਨਹੀਂ ਹੋਣ ਦਿੰਦੇ। ਜਦੋਂ ਅਸੀਂ ਲਾਗੇ ਚੱਲ ਜੰਨੇ ਤੇ ਹੱਸਣ ਲੱਗ ਪੈਂਦੇ ਆ, ਜਦੋਂ ਅਸੀਂ ਆਪਣਾ ਕੰਮ ਕਰਨ ਲੱਗ ਪੈਂਦੇ ਆ ਤੇ ਮੈਨੂੰ ਪਤਾ ਵਾ ਵਿੱਚ ਵਿੱਚ ਰੋਂਦੇ ਆ। ਇਹ ਕੋਈ ਛੋਟੀ ਮੋਟੀ ਗੱਲ ਥੋੜਾ ਵਾ, ਘਰ ਬਾਰ ਵਿਕ ਜਾਣਾ, ਬਿਜ਼ਨਸ ਜਾਂਦਾ ਰਹਿਣਾ, ਪੱਲੇ ਰਹਿ ਕੀ ਜਾਣਾ ਵਾ? ਲੋਕਾਂ ਦੀਆਂ ਗੱਲਾਂ ਵੱਖਰੀਆਂ, ਲੋਕਾਂ ਨੇ ਕਹਿਣਾ ਪਿਓ ਬਣਾਉਂਦਾ ਮਰ ਗਿਆ ਤੇ ਨੌ ਪੁੱਤ ਨੇ ਡਾ ਫੱਕੀਆਂ ਦਿੱਤੀਆਂ। ਚੱਲ ਰੋਟੀ ਤੇ ਖਾਣ ਵਿਚਾਰੇ।
ਮੰਮੀ, ਕਿੱਥੇ ਗਏ ਨੇ ਰਣਜੀਤ?
ਉਹ ਤੇ ਚਲੇ ਵੀ ਗਿਆ।
ਚਲ ਗਏ ਨੇ? ਮੈਂ ਉਹਨਾਂ ਨੂੰ ਕਿਹਾ ਸੀ ਬੈਠੋ, ਰੋਟੀ ਲੈ ਕੇ ਆਈ ਮੈਂ।
ਮੈਂ ਵੀ ਆਖਿਆ ਕੀਤਾ ਹੱਥ ਹੁੱਥ ਧੋਣ ਗਿਆ ਜਾਂ ਬਾਥਰੂਮ ਗਿਆ ਤੇ ਉਹ ਤੇ ਚਲੇ ਗਿਆ ਪੁੱਤ, ਉਹ ਤੇ ਮੁੜਿਆ ਹੀ ਨਹੀਂ ਮੁੜ ਕੇ।
ਮੰਮੀ, ਬਾਹਰ ਮੋਟਰਸਾਈਕਲ ਹੈਗਾ ਹੀ ਨਹੀਂ।
ਮੈਨੂੰ ਹੁਣ ਕੀ ਪਤਾ ਪੁੱਤ, ਕਿਤੇ ਟੈਨਸ਼ਨ 'ਚ ਫੇਰ ਨਾ ਨਿਕਲ ਗਿਆ ਹੋਵੇ ਘਰੋਂ। ਹੁਣ ਉਹਨੂੰ ਕਿੱਥੇ ਵੇਖਾਂਗੇ ਆਪਾਂ?
ਓਹੋ, ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ। ਹੁਣ ਕਿੱਧਰ ਗਏ ਆ? ਮੰਮੀ, ਉਹਨਾਂ ਦੇ ਦਿਮਾਗ ਤੇ ਬੜਾ ਹੀ ਬੋਝ ਆ, ਮੈਨੂੰ ਤਾਂ ਡਰ ਲੱਗਦਾ ਵਾ। ਸਾਰਾ ਕੁਝ ਸਹੀ ਰਵੇ।
ਕੋਈ ਨਹੀਂ, ਸਹੀ ਰਹੂ। ਤੂੰ ਪਤਾ ਕੀ ਕਰ, ਰੋਟੀ ਰੱਖ ਤੇ ਆਪਾਂ ਚੱਲਦੇ ਵੇਹਨੇ ਆ ਵੀ ਕਿੱਧਰ ਨੂੰ ਗਿਆ ਭਲਾ।
ਮੰਮੀ, ਅਸੀਂ ਕਿੱਥੇ ਵੇਖਣਾ ਵਾ?
ਚੱਲ ਪੁੱਤ, ਆਪਣਾ ਫਰਜ਼ ਤੇ ਹੈਗਾ ਹੀ ਆ ਨਾ ਵੇਖਣ ਦਾ। ਵੇਖੀਏ ਕਿੱਥੇ ਆ, ਇੱਥੇ ਲਾਗੇ ਬੰਨੇ ਆ ਕਿ ਕਿੱਧਰ ਨੂੰ ਚਲੇ ਗਿਆ ਵਾ।
ਨਹੀਂ, ਉਹ ਤੇ ਚੱਲ ਆ ਹੀ ਜਾਣਗੇ ਥੋੜੀ ਦੇਰ ਨੂੰ।
ਕੀ ਕਰੇ, ਉਹ ਵੀ ਬੜੀ ਟੈਨਸ਼ਨ 'ਚ ਮੁੰਡਾ ਵੀ, ਉਹਦੇ ਸਿਰ ਤੇ ਤੇ ਭਾਰ ਹੀ ਬੜਾ। ਜੀ ਜੀ ਦਾ ਕਰਜ਼ਾਈ ਵਿਚਾਰੇ, ਉਹਦੇ ਦੇਣੇ ਉਹਦੇ ਦੇਣੇ, ਉਹ ਕਿਤੇ ਹੱਥ ਪੱਲੇ ਕੁਛ ਪੈਣ ਨਹੀਂ ਡਿਆ। ਉਹਨੂੰ ਕਿਤੇ ਰੋਟੀਆਂ ਲੰਘਣੀਆਂ ਵਿਚਾਰੇ ਨੂੰ, ਚਾਵਾਂ ਲੰਘਣੀਆਂ ਵਾ। ਹੁਣ ਕੀਤਾ ਫਿਰ ਕਿਤੇ ਉੱਠ ਕੇ ਚਲੇ ਗਿਆ। ਮੈਨੂੰ ਤੇ ਆਪ ਬੜੀ ਟੈਨਸ਼ਨ ਉਹਦੀ ਵੀ ਮੇਰੇ ਪੁੱਤ ਕਿੱਧਰ ਚਲੇ ਗਿਆ, ਕੌਣ ਇਹਦੀ ਮਦਦ ਕਰੂ? ਕਿਤੇ ਰੱਬ ਹੀ ਆ ਮਹਾਰਾਜ ਬੋੜੇ, ਉਹਦੀ ਦੀ ਮਦਦ ਕਰੇ ਤੇ ਸਾਡਾ ਕਿਤੇ ਭਾਰ ਲੱਥੇ ਤੇ ਮੇਰਾ ਘਰ ਬਚ ਜੇ। ਅਸੀਂ ਇੰਨੇ ਜੋਗੇ ਰਹਿ ਜਾਈਏ, ਆਪਣੀ ਛੱਤ ਥੱਲੇ ਬਹਿਣ ਜੋਗੇ ਤੇ ਰਹਿ ਜਾਈਏ, ਨਹੀਂ ਤੇ ਲੋਕਾਂ ਨੇ ਤਾਂ ਸਾਨੂੰ ਤਾਨੇ ਮਿਹਣੇ ਮਾਰ ਮਾਰ ਕੇ ਮਾਰ ਹੀ ਦੇਣਾ ਵੀ ਮਾਂ ਪਿਓ ਨੇ ਬਣਾਇਆ ਤੇ ਵੇਖ ਇਹਨਾਂ ਕਿਸ ਤਰ੍ਹਾਂ ਡਾਇਆ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੰਮੀ, ਮੈਂ ਸੋਚਣ ਡਈ ਆ ਰਣਜੀਤ ਆਉਂਦੇ ਆ ਤੇ ਇਹਨਾਂ ਨੂੰ ਲੈ ਕੇ ਗੁਰਪ੍ਰੀਤ ਵੱਲ ਜਾਂਦੇ ਅਸੀਂ। ਮੰਮੀ, ਉਹ ਤੇ ਇੰਨੇ ਜੋਗੀ ਹੈਗੀ ਆ ਨਾ ਕਿ ਸਾਡੀ ਹੈਲਪ ਕਰ ਸਕੇ। ਆਪਾਂ ਉਹਨੂੰ ਕਹਿੰਦੇ ਆ ਕਿ ਆਪਣੇ ਭਰਾ ਦੀ ਮਦਦ ਕਰ।
ਗੁਰਪ੍ਰੀਤ ਨੇ ਉਹਨਾਂ ਦੀ ਮਦਦ ਕਿੱਥੋਂ ਭੈਣਾ ਕਰਨੀ ਆ?
ਮੰਮੀ, ਜੋ ਕੁਛ ਉਹਨੇ ਸਾਡਾ ਦੇਣਾ ਵਾ ਜਾਂ ਮਾਰਿਆ ਵਾ, ਉਹ ਇੱਕ ਗੱਲ ਅਲੱਗ ਆ, ਪਰ ਇੱਕ ਭੈਣ ਆਪਣੇ ਭਰਾ ਦੀ ਮਦਦ ਤੇ ਕਰ ਹੀ ਸਕਦੀ ਆ ਨਾ ਮੁਸੀਬਤ ਵੇਲੇ।
ਕਰ ਸਕਦੀ ਆ, ਇਹ ਤੇ ਤੇਰੀ ਗੱਲ ਮੰਨਦੀ, ਪਰ ਉਧਰ ਵੇਖ ਕਿੰਨਾ ਬੋਲਦੀ ਸੀ, ਕਿਤੇ ਲਾਗੇ ਨਹੀਂ ਲੱਗਣ ਦੀ। ਚੱਲ ਜੇ ਤੂੰ ਆਨੀ ਆ ਨਾ, ਆਪਾਂ ਇੱਕ ਵਾਰ ਪੁੱਛ ਲੈਨੇ, ਕੀ ਪਤਾ ਉਹਦੇ ਕਿਤੇ ਮਨ ਮੇਰ ਪੈ ਹੀ ਜਾਵੇ ਵੀ ਮੇਰਾ ਭਰਾ ਕਿਤੇ ਦਰ ਦਰ ਦੀਆਂ ਠੋਕਰਾਂ ਖਾਣ ਡਿਆ ਤੇ ਚੱਲ ਮੈਂ ਥੋੜੀ ਬਹੁਤੀ ਉਹਦੀ ਮਦਦ ਕਰ ਦੇਵਾਂ। ਹੋ ਸਕਦਾ ਵਾ ਭੈਣ ਆ, ਕੀ ਪਤਾ ਦਿਲ ਪਿਘਲ ਹੀ ਜਾਵੇ।
ਉਹੀ ਮੰਮੀ। ਮੰਮੀ, ਮੁਸੀਬਤ ਵੇਲੇ ਭੈਣ ਭਰਾ ਹੀ ਇੱਕ ਦੂਜੇ ਦੇ ਕੰਮ ਆਉਂਦੇ ਆ। ਮੈਨੂੰ ਪੂਰੀ ਆਸ ਆ ਕਿ ਗੁਰਪ੍ਰੀਤ ਸਾਡੀ ਮਦਦ ਜ਼ਰੂਰ ਕਰੂਗੀ, ਜੋ ਮਰਜ਼ੀ ਹੋ ਜੇ।
ਚੱਲ ਠੀਕ ਆ, ਜੇ ਤੂੰ ਆਨੀ ਆ ਤੇ ਇਸ ਤਰ੍ਹਾਂ ਕਰ ਲੈਨੇ ਪੁੱਤ, ਆਪਾਂ ਪੁੱਛ ਲੈਨੇ ਉਹਨੂੰ। ਆਉਂਦਾ ਰਣਜੀਤ ਨਾ ਤੇ ਜਾਂਦੇ ਉਹਦੇ ਵੱਲ ਆਪਾਂ, ਉਹਦਾ ਤਰਲਾ ਮਿੰਨਤ ਲੈਨੇ ਵੀ ਪੁੱਤ ਸਾਡੀ ਮਦਦ ਕਰ, ਤੇਰੇ ਦੇ ਦੇਵਾਂਗੇ, ਤੂੰ ਤੈਨੂੰ ਲੋੜ ਹੋ ਸਾਡੇ ਕੋਲ ਲੈ ਲਈ ਤੂੰ।
ਮੰਮੀ, ਜਿੰਨੇ ਦੇ ਸਕੂਗੀ ਨਾ ਓਨੇ ਹੀ ਦੇ ਦੇ, ਨਹੀਂ ਜ਼ਿਆਦਾ ਦੇ ਸਕਦੀ ਕੋਈ ਚਾਰ ਪੰਜ ਲੱਖ ਤੇ ਦੇ ਹੀ ਸਕਦੀ ਆ।
ਸਾ ਤੇ ਹੋਰ ਸਾਡੇ ਪੁੱਤ ਕਿਹੜੇ ਦਿਨ ਕਿਤੇ ਇਹੋ ਜਿਹੇ ਮਾੜੇ ਰਹਿਣੇ, ਕਈ ਚੰਗੇ ਵੀ ਆਉਂਦੇ ਮਾੜੇ, ਜੇ ਮਾੜੇ ਆਏ ਤੇ ਚੰਗੇ ਵੀ ਆ ਜਾਣੇ ਆ।
ਜਿੰਨੇ ਕਰੂਗੀ ਓਨੇ ਜਮ੍ਹਾਂ ਕਰਾ ਦਾਂਗੇ।
ਰੱਬ ਦੇ ਕਿਤੇ ਮਾਂ ਤੇ ਨਹੀਂ ਮਾਰੇ ਅਸੀਂ।
ਚਲੋ ਠੀਕ ਹੈ ਮੰਮੀ, ਮੈਂ ਪੁੱਛਦੀ ਹਾਂ।
ਠੀਕ ਹੈ।
ਮਾਰਦਾ ਛਾਲ, ਹੋ ਜਾ ਜ਼ਿੰਮੇਵਾਰੀਆਂ ਤੋਂ ਮੁਕਤ। ਜਦੋਂ ਮੈਂ ਹੀ ਮਰ ਜਾਊਂਗਾ ਨਾ, ਤਾਂ ਕਰਜ਼ਾ ਕਿਹਦੇ ਕੋਲੋਂ ਲੈ ਲੈਣਗੇ? ਮੰਗ ਲੈਣ ਜਿੱਥੋਂ ਮੰਗ ਲੈਣ ਫਿਰ। ਬਸ ਇੱਕੋ ਹੱਲ ਆ ਕਿ ਜੀਵਨ ਲੀਲਾ ਖਤਮ ਕਰ ਲਾਂ, ਹੋ ਜਾ ਮੁਕਤ ਫਿਰ ਮੈਂ। ਨਹੀਂ ਨਹੀਂ, ਜੇ ਮੈਂ ਮਰ ਗਿਆ, ਮੇਰੀ ਮਾਂ, ਮੇਰੀ ਜਨਾਨੀ, ਉਹਨਾਂ ਦਾ ਕੀ ਬਣੂਗਾ? ਲੋਕਾਂ ਨੇ ਤੇ ਛੱਡਣਾ ਨਹੀਂ, ਇਹਨਾਂ ਨੂੰ ਨੋਚ ਨੋਚ ਕੇ ਖਾ ਜਾਣਾ। ਮੇਰੇ ਤੋਂ ਬਾਅਦ ਇਹਨੂੰ ਤੰਗ ਕਰਨਗੇ। ਤੇ ਮੇਰੀਆਂ ਭੈਣਾਂ, ਭਾਵੇਂ ਮੈਂ ਉਹ ਉਹਨਾਂ ਲਈ ਮਾੜਾ ਵਾਂ, ਭਾਵੇਂ ਉਹ ਮੇਰੇ ਲਈ ਮਾੜੀਆਂ ਨੇ, ਪਰ ਹੈਗਾ ਤਾਂ ਮੈਂ ਉਹਨਾਂ ਦਾ ਭਰਾ ਨਾ, ਕੱਲਾ ਕੱਲਾ ਭਰਾ ਉਹਨਾਂ ਦਾ। ਉਹਨਾਂ ਦਾ ਕੀ ਬਣੂ ਵਿਚਾਰੀਆਂ ਦਾ? ਨਹੀਂ ਨਹੀਂ, ਮੈਂ ਇੱਦਾਂ ਨਾ ਹੀ ਕਰਾਂ।
ਕਹਿੰਦੇ ਬੰਦਾ ਹੀ ਬੰਦੇ ਦਾ ਦਰ ਹੁੰਦਾ ਵਾ। ਉਹ ਵੇਲੇ ਕਹਿੰਦੇ ਨਾ ਜਿਹੜੇ ਯਾਰ ਤੇਰੇ ਨਾਲ ਖੜੇ ਆ, ਇਹ ਵੇਲੇ ਕੋਈ ਨਹੀਂ ਖੜਾ ਨਾਲ। ਉਹ ਵੇਲੇ ਜਦੋਂ ਮੇਰੇ ਕੋਲ ਚਾਰ ਪੈਸੇ ਸੀ ਨਾ, ਤੇ ਸਾਰੇ ਕਹਿੰਦੇ ਸੀ ਬਸ ਤੂੰ ਹੀ ਆ, ਤੂੰ ਹੀ ਆ। ਪਰ ਹੁਣ ਹੁਣ ਕੋਈ ਪੁੱਛਣ ਵਾਲਾ ਕੋਈ ਨਹੀਂ ਆ। ਬਸ ਖੜਾ ਤੇ ਮੇਰਾ ਪਰਿਵਾਰ ਹੀ ਮੇਰੇ ਨਾਲ ਖੜਾ, ਹੋਰ ਕੋਈ ਵੀ ਨਹੀਂ ਹੈਗਾ। ਤੇ ਜੇ ਕਿਸੇ ਨੂੰ ਦੁੱਖ ਸੁਣਾਉਣਾ ਨਾ ਆਪਦਾ, ਘਰ ਵੜਦੇ ਤੋਂ ਪਹਿਲਾਂ ਦਰਵਾਜ਼ੇ ਬੰਦ ਕਰ ਲੈਂਦੇ ਆ। ਹੋਰੇ ਪਤਾ ਨਹੀਂ ਮੈਂ ਕੀ ਮੰਗ ਲੈਣ ਲੱਗਾ ਉਹਨਾਂ ਦੇ ਕੋਲੋਂ। ਕੁਝ ਜਾਣਦਾ ਤੇ ਮੁੱਲ ਹੀ ਹੈ ਨਹੀਂ ਕਿਸੇ ਦਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਮਰਾਂ ਕਿ ਜੀਵਾਂ।